ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਜੁੜੇ ਹੋਏ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ ਜੀ। ਦੇਵੀਗੜ੍ਹ ਦੇ ਨੇੜੇ 15 ਮਰਲੇ ਦੇ ਵਿੱਚ ਬਣਿਆ ਲਿਫਟ ਵਾਲਾ ਸਰਵਿਸ ਸਟੇਸ਼ਨ ਵਿਕਾਊ ਹੈ, ਰੋਡ ਦੇ ਫਰੰਟ ਤੇ। ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 9872993586 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਬੇਲਨੇ ਦਾ ਦੇਸੀ ਗੁੜ ਵਿਕਾਊ ਹੈ ਜੀ, ਰੇਟ ਹੈ 100 ਰੁਪਏ ਕਿਲੋ। ਏਰੀਆ ਜੀ ਪਿੰਡ ਬੁੱਤ ਬੜਾਲਾ, ਅੰਮ੍ਰਿਤਸਰ। ਤੁਸੀਂ ਕੋਲੇ ਬੈਠ ਕੇ ਵੀ ਗੁੜ ਤਿਆਰ ਕਰਵਾ ਸਕਦੇ ਹੋ ਜੀ। 78145 14241 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੇਲਨੇ ਦਾ ਦੇਸੀ ਗੁੜ 100 ਰੁਪਏ ਕਿਲੋ ਖਰੀਦ ਸਕਦੇ ਹੋ। ਤੇ ਜੇਕਰ ਕੋਈ ਵੀਰ ਕੋਲੇ ਬੈਠ ਕੇ ਗੁੜ ਤਿਆਰ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਕੋਲੇ ਬੈਠ ਕੇ ਵੀ ਗੁੜ ਤਿਆਰ ਕਰਵਾ ਸਕਦੇ ਹੋ ਤੇ 100 ਰੁਪਏ ਕਿਲੋ ਖਰੀਦ ਵੀ ਸਕਦੇ ਹੋ ਵੀਰਾਂ ਤੋਂ। ਪ੍ਰੀਤ 987 ਕੰਬਾਈਨ ਵਿਕਾਊ ਆ, 2021 ਮਾਡਲ ਹੈ, 90% ਟਾਇਰ ਨੇ, ਲੋਕਲ ਚੱਲੀ ਹੈ, ਫੁੱਲ ਇੰਸ਼ੋਰੈਂਸ, ਲਾਲ ਹੀਨੋ, ਪੇਟੀ ਬੰਦ ਇੰਜਨ, ਏਰੀਆ ਜੀਂਦ ਹਰਿਆਣਾ, ਏਰੀਆ ਜੀਂਦ ਹਰਿਆਣਾ ਜੀ। 90% ਟਾਇਰਾਂ ਦੀ ਕੰਡੀਸ਼ਨ, ਲੋਕਲ ਚੱਲੀ ਹੈ, ਫੁੱਲ ਇੰਸ਼ੋਰੈਂਸ। 70151 04141 ਇਸ ਨੰਬਰ ਤੇ ਫੋਨ ਕਰਕੇ ਪ੍ਰੀਤ 987 ਕੰਬਾਈਨ 2021 ਮਾਡਲ ਖਰੀਦ ਸਕਦੇ ਹੋ। ਸਪਲੈਂਡਰ ਪਲੱਸ ਮੋਟਰਸਾਈਕਲ ਵਿਕਾਊ ਆ, 2016 ਮਾਡਲ, 29,000 ਚੱਲਿਆ, ਏਰੀਆ ਪਿੰਡ ਡਸਕਾ, ਲਹਿਰਾ ਗਾਗਾ। ਰੇਟ ਹੈ ਜੀ 70,000। ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ, ਕੰਡੀਸ਼ਨ ਬਿਲਕੁਲ ਓਕੇ, ਚੈੱਕ ਕਰਕੇ ਚਲਾ ਕੇ ਖਰੀਦੋ। 62391 62722 ਇਸ ਨੰਬਰ ਤੇ ਫੋਨ ਕਰਕੇ ਸਪਲੈਂਡਰ ਪਲੱਸ ਮੋਟਰਸਾਈਕਲ 2016 ਮਾਡਲ 70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਛੋਟਾ ਹਾਥੀ ਵਿਕਾਊ ਹੈ ਜੀ, 2013 ਮਾਡਲ, ਕਾਗਜ਼ ਪੂਰੇ ਨੇ, ਇੰਜਨ ਗੇਅਰ ਦਾ ਓਕੇ ਹੈ, ਫੁੱਲ ਗਰੰਟੀ ਹੈ ਜੀ। ਰੇਟ 1,70,000। ਏਰੀਆ ਜੀ ਪਿੰਡ ਕੁੱਲਰੀਆਂ ਮਾਨਸਾ, ਪਿੰਡ ਕੁੱਲਰੀਆਂ ਮਾਨਸਾ। ਛੋਟਾ ਹਾਥੀ ਵਿਕਾਊ ਆ, 2013 ਮਾਡਲ, ਕਾਗਜ਼ ਪੂਰੇ ਨੇ, ਇੰਜਨ ਗੇਅਰ ਦਾ ਓਕੇ ਹੈ, ਫੁੱਲ ਗਰੰਟੀ ਦਿੱਤੀ ਹੈ ਮਾਲਕ ਵੀਰ ਨੇ। 1,70,000 ਰੇਟ ਮੰਗਿਆ। 80593 02885 ਇਸ ਨੰਬਰ ਤੇ ਫੋਨ ਕਰਕੇ ਛੋਟਾ ਹਾਥੀ ਤੁਸੀਂ 1,70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਦੋ ਗੱਡੀਆਂ ਵਿਕਾਊ ਨੇ ਜੀ, ਅਲਟੋ ਤੇ ਇਨੋਵਾ। ਅਲਟੋ LXI 2005 model, passing 2025 ਤੱਕ ਹੈ, ਟਾਇਰ ਨਵੇਂ ਨੇ, ਰੇਟ 1,35,000। ਏਰੀਆ ਜੀ ਪਿੰਡ ਗੁਰਹੀ ਸੰਗਰ ਮੁਕਤਸਰ। ਇਨੋਵਾ ਗੱਡੀ 2014 ਮਾਡਲ, ਕਾਪੀ 2015 ਦੀ, 2,22,000 ਚੱਲੀ ਹੈ ਜੀ, ਰੇਟ 7,25,000। ਏਰੀਆ ਜੈਤੋ, 98888 23718, 90493 406, ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਦੋਨੇ ਗੱਡੀਆਂ ਨੂੰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਜਰੂਰ ਦੱਸਿਓ, ਵੀਡੀਓ ਪਸੰਦ ਆਈ ਸ਼ੇਅਰ ਕਰ ਦਿਓ। i10 ਗੱਡੀ ਵਿਕਾਊ ਹੈ ਜੀ, 2008 ਮਾਡਲ ਗੱਡੀ ਹੈ, ਪਾਸਿੰਗ 2028 ਤੱਕ, 1,65,000 ਰੇਟ ਮੰਗਿਆ, 53,000 ਚੱਲੀ ਹੈ, ਸਾਰੀ ਓਰੀਜਨਲ, ਫੁੱਲ ਬੀਮਾ। ਏਰੀਆ ਜੀ ਰੱਤੇਵਾਲਾ ਮੁਕਤਸਰ, ਕੋਈ ਕਮੀ ਪੇਸ਼ੀ ਨਹੀਂ, ਫੁੱਲ ਗਰੰਟੀ ਹੈ ਜੀ। ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦੋ, ਕੋਈ ਐਕਸੀਡੈਂਟ ਨਹੀਂ, ਕਾਗਜ਼ ਵਗੈਰਾ ਪੂਰੇ ਨੇ, ਸਾਫ਼ ਕੰਡੀਸ਼ਨ ਦੀ ਗੱਡੀ ਹੈ। 99145 12115, 94179 14165, ਇਹਨਾਂ ਦੋਨਾਂ ਨੰਬਰਾਂ ਤੇ ਗੱਡੀ ਖਰੀਦ ਸਕਦੇ ਹੋ। ਰਿਟੇਜ BDI ਗੱਡੀ ਵਿਕਾਊ ਹੈ ਜੀ, 2009 ਮਾਡਲ, ਏਰੀਆ ਚਮਕੌਰ ਸਾਹਿਬ, ਰੇਟ ਹੈ ਜੀ 2 ਲੱਖ ਰੁਪਏ, 2 ਲੱਖ ਰੁਪਏ ਰੇਟ ਰੱਖੇ ਗਏ। 2009 ਮਾਡਲ, ਏਰੀਆ ਚਮਕੌਰ ਸਾਹਿਬ, 99146 24166, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰਿਟੇਜ VDI 2009 model ਗੱਡੀ 2 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਗੱਡੀ ਪੰਜਾਬ ਨੰਬਰ ਹੈ, ਕੰਡੀਸ਼ਨ ਤੁਹਾਡੇ ਸਾਹਮਣੇ, ਮੌਕੇ ਤੇ ਮਾਲਕ ਵੀਰ ਦੇ ਨਾਲ ਬੈਠ ਕੇ ਗੱਲਬਾਤ ਕਰਕੇ ਗੱਡੀ ਖਰੀਦ ਸਕਦੇ ਹੋ। ਟਾਟਾ ਇੰਡੀਕਾ ਗੱਡੀ ਵਿਕਾਊ ਆ, 2007 ਮਾਡਲ, ਪਾਸਿੰਗ 2027 ਤੱਕ ਹੈ, 50% ਟਾਇਰ ਨੇ, 85,000 ਰੁਪਏ ਡਿਮਾਂਡ, ਦੂਜੇ ਨਾਂ ਹੈ ਗੱਡੀ, ਗੱਡੀ ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ, ਦੂਜੇ ਨਾਂ, 85,000 ਰੁਪਏ ਡਿਮਾਂਡ ਰੱਖੀ ਗਈ ਹੈ, 50% ਟਾਇਰਾਂ ਦੀ ਕੰਡੀਸ਼ਨ ਹੈ, 2007 ਮਾਡਲ ਗੱਡੀ ਹੈ, ਪਾਸਿੰਗ 2027 ਤੱਕ ਹੈ ਜੀ। 82647 94594, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਟਾ ਇੰਡੀਕਾ ਗੱਡੀ ਹੈ ਜਿਹੜੀ 85,000 ਰੁਪਏ ਚ ਖਰੀਦ ਸਕਦੇ ਹੋ। ਅੰਮ੍ਰਿਤਸਰ, ਬਟਾਲਾ, ਮਜੀਠਾ ਏਰੀਏ ਦੇ ਵਿੱਚ ਜ਼ਮੀਨ ਚਾਹੀਦੀ ਹੈ ਜਾਂ ਕੋਈ ਬੱਕਰੀ ਫਾਰਮ, ਮੁਰਗੀ ਫਾਰਮ ਹੋਵੇ ਤਾਂ ਇਹਨਾਂ ਵੀਰਾਂ ਨੂੰ ਜ਼ਰੂਰ ਦੱਸਿਓ ਜੀ। 6239206299 ਇਹ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਫੋਰਡ 3600 ਟਰੈਕਟਰ ਵਿਕਾਊ, 1991 ਮਾਡਲ, 90% ਟਾਇਰਾਂ ਦੀ ਕੰਡੀਸ਼ਨ, ਮਿਊਜ਼ਿਕ ਸਿਸਟਮ ਲੱਗਿਆ, ਫਾਈਬਰ ਹੁੱਡ, ਰੇਟ 2,10,000, ਏਰੀਆ ਕੋਟਕਪੂਰਾ, ਕੋਟਕਪੂਰਾ ਏਰੀਆ ਜੀ। ਇੰਜਨ ਗੇਅਰ ਦਾ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। 2,10,000 ਰੇਟ ਮੰਗਿਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈ, ਫਾਈਬਰ ਹੁੱਡ ਹੈ ਜੀ। 99148 44800, ਇਸ ਨੰਬਰ ਤੇ ਫੋਨ ਕਰਕੇ ਫੋਰਡ 3600 ਟਰੈਕਟਰ 2,10,000 ਰੁਪਏ ਚ ਖਰੀਦ ਸਕਦੇ ਹੋ। Thar ਗੱਡੀ ਵਿਕਾਊ ਹੈ ਜੀ, 2022 ਮਾਡਲ, ਪਹਿਲੇ ਨਾਂ, 19,000 ਚੱਲੀ, ਏਰੀਆ ਲੁਧਿਆਣਾ, 4x4 manual, rate 15,75,000, 15,75,000 ਰੁਪਏ ਰੇਟ ਰੱਖਿਆ। ਗੱਡੀ ਪਹਿਲੇ ਨਾਂ ਹੈ ਜੀ, 2022 ਮਾਡਲ ਹੈ ਜੀ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਨਵੀਂ ਹੈ ਜੀ, 2022 ਮਾਡਲ ਹੈ। 75081 69007, ਇਸ ਨੰਬਰ ਤੇ ਫੋਨ ਕਰਕੇ ਤੁਸੀਂ Thar ਗੱਡੀ ਹੈ ਜਿਹੜੀ 15,75,000 ਚ ਖਰੀਦ ਸਕਦੇ ਹੋ। ਝੀਂਗਾ ਮੱਛੀ ਫਾਰਮ ਠੇਕੇ ਤੇ ਦੇਣਾ ਜੀ, 5 ਕਿੱਲਿਆਂ 'ਚ ਬਣਿਆ, 4 ਪਾਉਂਡ, ਸਾਰਾ ਸਮਾਨ ਨਾਲ ਦੇਣਗੇ। ਬਿਨਾਂ ਜਨਰੇਟਰ ਤੋਂ 24 ਘੰਟਿਆਂ ਵਾਲੀ ਬਿਜਲੀ ਦੇ 2 ਕਨੈਕਸ਼ਨ ਨੇ। ਏਰੀਆ ਪਿੰਡ ਸੂਰਤੀਆ, ਸਿਰਸਾ, ਹਰਿਆਣਾ। ਚਾਹਵਾਨ ਵੀਰ ਹੀ ਸੰਪਰਕ ਕਰਨ 70823 65288, 70823 65288। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਝੀਂਗਾ ਮੱਛੀ ਫਾਰਮ ਠੇਕੇ ਤੇ ਲੈ ਸਕਦੇ ਹੋ ਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਹੋਰ ਵੀਰਾਂ ਤੱਕ ਪਹੁੰਚ ਸਕੇ।
ਆ ਗਈ ਮੇਨ ਸੜਕ ਜੀ ਆਪਣੀ, ਆ ਗਿਆ ਮੇਨ ਗੇਟ, ਆ ਗਿਆ ਆਪਣੇ ਬਾਥਰੂਮ ਲੈਟਰਿੰਗ ਤੇ ਆ ਗਈ ਰਸੋਈ। ਇਹ ਵਾਲਾ ਕਮਰਾ ਆਪਣਾ, ਦੂਸਰਾ ਕਮਰਾ ਆ ਗਿਆ ਮੈਂ, ਇਹ ਤੀਸਰਾ ਕਮਰਾ, ਇਹ ਹਵੇਲੀ ਹੈ ਜੀ ਆਪਣੀ। ਇਹ ਮੋਟਰ ਲੱਗੀ ਹੋਈ ਹੈ ਜੀ। ਇਹ ਆਪਣਾ ਥਾਂ ਮੇਨ 12 ਮਰਲੇ, ਉਹ ਮੇਨ ਗੇਟ ਆ ਜੀ। ਇਹ ਆਪਣੀ ਰਸੋਈ ਹੈ ਜੀ। ਇਹ ਕਮਰੇ ਦੀ ਛੱਤ ਹੈ ਜੀ ਆਪਣੀ। ਇਹ ਦੂਸਰੇ ਕਮਰੇ ਦੀ ਛੱਤ ਹੈ ਜੀ ਆਪਣੀ ਆ ਗਈ। ਇਹ ਤੀਸਰੇ ਦੀ ਆਪਣੀ ਛੱਤ ਹੈ ਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।